ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਲਾ 'ਚ ਰੱਖੇ।
ਲੋ ਜੀ, ਤੁਹਾਨੂੰ ਸਾਰਿਆਂ ਦਾ welcome ਕਰ ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Sanjha Punjab
Punjab
Punjab ਤੇ।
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 ਅੱਛਾ ਜੀ, ਅੱਜ ਦੀ ਵੀਡੀਓ ਕੀ ਹੈ? ਅੱਜ ਦੀ ਵੀਡੀਓ ਹੈ ਜੀ ਆਪਣਾ ਕਾਮੇਡੀ ਬੁਆਏ।
ਬਿਲਕੁਲ।
ਕਾਮੇਡੀ ਬੁਆਏ ਤੁਸੀਂ ਸਾਡੇ ਨਾਲ ਹੀ ਵੇਖਦੇ ਹੋ, ਇਹਨਾਂ ਦੀ ਵੀਡੀਓ ਜਦੋਂ ਵੀ ਆਂਦੀ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਨੇ ਆ। ਇਹ ਬਹੁਤ ਹੀ ਖਚਾਈ ਕਰਦੇ ਨੇ, ਬੜੀ ਖਚਾਈ ਕਰਦੇ ਨੇ।
ਬੜੀ ਮਿੱਠੀ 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 ਖਿਚਾਈ ਕਰਦੇ।
ਐਸਾ ਨਾ ਨਾ ਨਾ, ਮਿੱਠੀ ਮਿੱਠੀ ਨਹੀਂ ਕਰਦੇ, ਇਹ ਸਿੱਧੀ ਸਿੱਧੀ ਕਰਦੇ ਨੇ।
ਹਾਂ,
ਇਹ ਇਹ ਸਿੱਧੀ ਸਿੱਧੀ ਕਰਦੇ, ਮਿੱਠੀ ਮਿੱਠੀ ਨਹੀਂ ਕਰਦੇ।
ਸਿੱਧੀ ਸਿੱਧੀ ਕੁੱਤੇ ਖਾਣੀ ਕਰਦੇ ਭਾਈ।
ਅੱਛਾ, ਲਾਸਟ ਟਾਈਮ ਇਹਨਾਂ ਨੇ ਵੀਡੀਓ ਲੈ ਕੇ ਆਏ ਸੀ ਜਿਹੜਾ ਮਤਲਬ ਕਿ ਚੜ੍ਹਦੇ ਪੰਜਾਬ ਦੇ ਵਿੱਚ ਜਿਵੇਂ ਹੁਣ ਆਪਣਾ ਧੀਆਂ ਭੈਣਾਂ ਸਿਰ ਤੇ ਚੁੰਨੀਆਂ ਲੈ ਕੇ ਤੇ ਔਨ the camera ਆਉਂਦੀਆਂ ਪਈਆਂ ਨੇ, ਤੇ ਬੜੀ ਵਧੀਆ ਗੱਲ ਏ, ਪੰਜਾਬ ਬਦਲ ਰਿਹਾ।
ਹਾਂਜੀ।
ਤੇ ਟੈਂਪੂਆਂ ਨੇ ਥੋੜਾ ਜਿਹਾ ਗੰਦ ਪਾਇਆ ਹੋਇਆ ਸੀ, ਟੈਂਪੂਆਂ ਤੇ ਇਹਨਾਂ ਨੇ ਵੀਡੀਓ ਬਣਾਈ ਹੈ। ਅੱਜ ਦੀ ਵੀਡੀਓ ਕੀ ਏ? ਅਸੀਂ ਆਪਣਾ ਟਾਈਟਲ ਜਿਹੜਾ ਕਾਪੀ ਨਹੀਂ ਕੀਤਾ, ਲੇਕਿਨ ਤੁਹਾਡੇ ਨਾਲ ਹੀ ਵੀਡੀਓ ਦੇਖਦੇ ਹਾਂ, ਫਿਰ ਇਹਦੇ ਤੇ ਵਿਚਾਰ ਕਰਦੇ ਹਾਂ ਸਾਂਝੇ।
ਬਿਲਕੁਲ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਭਾਈ ਅੰਮ੍ਰਿਤਪਾਲ ਮਹਿਰੋਂ ਦੀ ਥੋੜੀ ਜੀ ਗਲਤ ਵੀਡੀਓ ਹੋ ਗਈ ਲੀਕ ਤੇ ਲੋਕਾਂ ਨੇ ਬਣਾ ਲਿਆ ਬਹੁਤ ਵੱਡਾ ਮੁੱਦਾ, ਤੇ ਨਾਲ ਹੀ ਦੀਪ ਜਗਾੜੂ ਦਾ ਹੋ ਗਿਆ, ਸੌਰੀ, ਦੀਪ ਮਥਾੜੂ ਦਾ ਹੋ ਗਿਆ ਐਕਸੀਡੈਂਟ, ਤੇ ਹੋਰ ਵੀ ਕਈ ਮੁੱਦੇ ਨੇ, ਆਪਾਂ ਦੱਸਦੇ ਹਾਂ ਪੂਰੀ ਡਿਟੇਲ 'ਚ।
ਹੂੰ।
ਤੇ ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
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 ਆਹ ਦੀਪੂ ਦੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ ਇੱਥੇ ਛਾਤੀ 'ਤੇ ਦਾਬਾ ਸੀ ਬਹੁਤ ਜ਼ਿਆਦਾ।
ਉਹਦਾ ਐਕਸੀਡੈਂਟ ਹੋ ਗਿਆ ਮੇਰੇ ਖਿਆਲ।
ਇੱਥੇ ਵਾਲੀਏ ਤੇ ਲੈ ਕੇ ਆਏ ਇੱਥੇ ਹਸਪੀਟਲ। ਟੈਨਸ਼ਨਾਂ ਹੀ ਮਾਰ ਜਾਂਦੀਆਂ ਬੰਦੇ ਨੂੰ ਕਿ ਇੱਦਾਂ।
ਦੇਖ ਲਓ ਬੋਂਗਾ ਜਿਹਾ ਕਿਵੇਂ ਲਾਸ਼ ਬਣ ਕੇ ਪਿਆ। ਉੱਤੋਂ ਦਾ ਬਾਪੂ ਕਹਿੰਦਾ ਪਿਆ ਵੀ ਬੰਦੇ ਨੂੰ ਤਾਂ ਟੈਨਸ਼ਨਾਂ ਹੀ ਮਾਰ ਜਾਂਦੀਆਂ, ਵੀ ਸਾਲੀ ਇਹ ਕਿਹੋ ਜਿਹੀ ਟੈਨਸ਼ਨ ਆ ਵੀ ਨਾਲੇ ਵਲੌਗ ਬਣੀ ਜਾਂਦਾ ਤੇ ਨਾਲੇ ਇਹਨੂੰ ਟੈਨਸ਼ਨ ਹੋਈ ਪਈ ਆ।
ਅੱਛਾ, ਵਲੌਗ ਬਣਾਉਂਦੇ ਬਚ ਗਏ।
ਓਏ ਟੈਨਸ਼ਨ 'ਚ ਤਾਂ ਨਾ ਬੰਦੇ ਨੂੰ ਕੋਈ ਸੋਚਦਾ ਹੀ ਨਹੀਂ ਹੁੰਦਾ। ਉੱਤੋਂ ਉਹ ਵੀ ਆਪਦਾ ਮੂੰਹ ਜਾਂ ਬਲਰ ਕਰੀ ਬੈਠਾ, ਉਹਨੂੰ ਪਤਾ ਵੀ ਵਲੌਗ ਬਣਾਉਣ ਲੱਗੇ ਮੇਰੇ ਦੰਦ ਨਿਕਲਣਗੇ ਤੇ ਲੋਕਾਂ ਨੂੰ ਪਤਾ ਚੱਲ ਜੂਗਾ ਵੀ ਇਹ ਤਾਂ ਕੰਟੈਂਟ ਬਣਾਈ ਜਾਂਦੇ ਆ। ਯਾਰ ਅੱਗੇ ਇਹਦੀ ਹੋਰ ਵੀ ਵੀਡੀਓ ਦੇਖੋ,
ਹੂੰ।
ਉਂਗਲਾਂ ਨਹੀਂ ਕੰਮ ਕਰਦੀਆਂ ਇਹਦੀਆਂ ਦਰਦ ਨਾਲ।
ਸੁਣ ਲਓ ਇਹਦੇ ਬਾਪੂ ਦੀ ਗੱਲ।
ਅੱਛਾ, ਮੈਨੂੰ ਲੱਗਦਾ ਐਵੇਂ ਲੰਮਾ ਪਿਆ ਘਰੇ।
ਆਖੇ ਇਹਦੀਆਂ ਉਂਗਲਾਂ ਨਹੀਂ ਕੰਮ ਕਰਨ ਡੀਆਂ। ਓਏ ਬਾਪੂ, ਇਹਦੀਆਂ ਉਂਗਲਾਂ ਨੇ ਕੀ ਕੰਮ ਕਰਨਾ? ਇਹ ਆਪ ਵੀ ਕਿਹੜਾ ਸਾਲਾ ਕੋਈ ਕੰਮ ਕਰਦਾ ਸੀ? ਸਾਰਾ ਦਿਨ ਜਨਾਨੀ ਦਿਖਾ ਕੇ ਤਾਂ ਪੈਸੇ ਕਮਾਉਂਦਾ ਸੀ। ਹੈਂ, ਉਹ ਇਹਦੀ ਜਨਾਨੀ ਗੁੱਸੇ ਹੋ ਕੇ ਟੱਪ ਗਈ ਪੇਕਿਆਂ ਤੇ, ਹੁਣ ਇਹਨੂੰ ਕੋਈ ਕੰਟੈਂਟ ਨਹੀਂ ਲੱਭੀ ਜਾਂਦਾ ਵਿਊ ਲੈਣ ਲਈ, ਤੇ ਹੁਣ ਇਹਨੇ ਆ ਨਵੇਂ ਜੁਗਾੜ ਲਾ ਲਿਆ ਐਕਸੀਡੈਂਟ ਕਰਾ ਕੇ ਵਿਊ ਲੈਣ ਲਈ।
ਉਹਨਾਂ ਦੀ ਮਾਂ ਵੀ ਆ ਗਈ ਥੱਲੇ ਰਹਿੰਦੀ।
ਦੇਖ ਲਓ, ਪੁੱਤ ਦਾ ਐਕਸੀਡੈਂਟ ਹੋਇਆ ਹੋਵੇ ਤੇ ਪਿਓ ਨੂੰ ਕੁਛ ਨਹੀਂ ਸੋਚਦਾ, ਤੇ ਇੱਧਰ ਦੇਖ ਲਓ ਪੂਰੀ ਡਿਟੇਲ 'ਚ ਵੀਡੀਓ ਬਣਾਈ ਜਾਂਦਾ ਵੀ ਵਲੌਗ 'ਚ ਕੋਈ ਕਮੀ ਨਾ ਰਹਿ ਜੇ।
ਲੈ।
ਉਹਦੀ ਮਾਂ ਬਾਹਰੋਂ ਆਈ ਜਾਂਦੀ ਆ, ਅੰਦਰ ਵੜੀ ਜਾਂਦੀ ਆ, ਤੇ ਉੱਤੋਂ ਬੰਦੇ ਪਤਾ ਨਹੀਂ ਇਹ ਕਿੱਥੋਂ ਲੱਭ ਕੇ ਲਿਆਇਆ ਇੰਨੇ।
ਹੂੰ।
ਉਹ ਇੰਨੇ ਬੰਦੇ ਤਾਂ ਕਿਸ ਦੀ ਮਰਗ ਤੇ ਇਕੱਠੇ ਨਹੀਂ ਹੁੰਦੇ, ਇਹਦੀ ਮਾੜੀ ਸਕੂਟਰੀ ਕਿਤੇ ਵੱਜ ਗਈ ਆ ਤੇ ਸਾਰਾ ਪਿੰਡ ਹੀ ਇਕੱਠਾ ਕਰ ਰੱਖਿਆ।
ਗੁੱਡ।
ਨਹੀਂ, ਸੱਟਾਂ ਹੀ ਲੱਗਦੀਆਂ ਰਹਿੰਦੀਆਂ, ਛੇ ਛੇ ਮਹੀਨੇ ਦੀ ਲੰਘ ਜਾਂਦੇ, ਸੱਟਾਂ ਲੱਗ ਜਾਂਦੀਆਂ ਨੇ।
ਉਹ ਕਹਿੰਦੇ ਆ ਨਾ ਕਿ ਜੱਬਲ ਪੁੱਤ ਨਾ ਜੰਮੀਏ ਧੀ ਕਾਣੀ ਚੰਗੀ। ਉਹ ਇਹਦੀ ਮਾਂ ਵੀ ਕਹਿੰਦੀ ਹੋਣੀ ਆ, ਇਹ ਜੱਬਲ ਨੇ ਤਾਂ ਸਾਨੂੰ ਪੰਗਿਆਂ ਨੂੰ ਪਾ ਰੱਖਿਆ। ਪਹਿਲਾਂ ਇਹ ਬੋਂਗੇ ਨੇ ਸਪਰੇਅ ਪੀ ਲਈ ਸੀ, ਉਦੋਂ ਵੀ ਮਸਾਂ ਬਚਿਆ। ਜਿਹੜੇ ਹਿਸਾਬ ਨਾਲ ਹੁਣ ਬੈੱਡ ਤੇ ਲਿਟਿਆ ਪਿਆ, ਮੈਨੂੰ ਲੱਗਦਾ ਹੁਣ ਵੀ ਮਸਾਂ ਹੀ ਬਚਿਆ। ਉਹ ਇਹਦੀ ਮਾਂ ਵੀ ਵਿਚਾਰੀ ਨਾ ਇਸ ਗੱਲ ਤੇ ਰੋਂਦੀ ਹੋਣੀ ਆ ਵੀ ਇਹ ਕੰਜਰ ਬਚ ਕਿਵੇਂ ਜਾਂਦਾ।
ਭਾਈ ਤੇਰੀ ਬਾਂਹ ਤੇ ਲੱਗੀ, ਇੱਧਰ ਵੇਖ।
ਦੇਖ ਲਓ, ਮਾੜੀਆਂ ਦੋ ਝਰੀਟਾਂ ਵੱਜੀਆਂ। ਓਏ ਪਤੰਦਰਾ, ਇਸ ਤੋਂ ਜ਼ਿਆਦਾ ਨਾ ਪਿੰਡਾਂ ਦੇ ਜਵਾਕਾਂ ਦੇ ਦੋ ਦੋ ਕਿਲੋ ਦੇ ਫੋੜੀ ਹੋ ਜਾਂਦੇ ਆ। ਜੇ ਉਹ ਵੀ ਤੇਰੇ ਤਰ੍ਹਾਂ ਹਸਪੀਟਲਾਂ ਲੀਟਰ ਰਹਿਣ, ਉਹ ਪੱਚੀ ਤੀਹ ਹਜ਼ਾਰ ਤਾਂ ਉਹਨਾਂ ਦਾ ਬਿੱਲ ਹੀ ਬਣ ਜਾ ਕਰੇ। ਓਏ ਉਹ ਤਾਂ ਵਿਚਾਰੇ ਘੜੀ ਵਾਲਾ ਸੈੱਲ ਰਗੜ ਕੇ ਲਾ ਕੇ ਠੀਕ ਕਰ ਲੈਂਦੇ ਆ, ਤੇ ਇਹਨੂੰ ਦੇਖੋ ਕਿਵੇਂ ਮਰਿਆਂ ਤਰ੍ਹਾਂ ਲਿਟਿਆ ਪਿਆ।
ਉਹ ਸਾਰੇ ਜਣੇ ਪੁੱਛ ਰਹੇ ਸੀ ਕਿ ਦੀਪ ਦੇ ਸੱਟ ਲੱਗੀ ਆ ਤੇ ਭਾਬੀ ਸੰਦੀਪ ਭਾਬੀ ਕਿਉਂ ਨਹੀਂ ਆਏ? ਤੇ ਸੰਦੀਪ ਭਾਬੀ ਤਾਂ ਨਹੀਂ ਆਏ ਕਿ ਉਹ ਅੰਮ੍ਰਿਤਸਰ ਥੋੜ੍ਹੇ ਇੱਧਰ ਉੱਧਰ ਗਏ। ਬਾਕੀ ਫੋਨ 'ਤੇ ਗੱਲ ਹੋ ਗਈ ਆ, ਉਹਨਾਂ ਨੇ ਹਾਲ ਚਾਲ ਪੁੱਛਿਆ ਉਹਨਾਂ ਦਾ ਤੇ ਫੋਨ 'ਤੇ ਗੱਲ ਹੋਈ ਇਹਨਾਂ ਦੀ ਵਾਹਵਾ ਚਿਰ ਹੀ।
ਆ ਹੁਣ ਦੀਪ ਮਥਾੜੂ ਨੇ ਵਿੱਚ ਨਵਾਂ ਹੀ ਵਿਚੋਲਾ ਪਾ ਰੱਖਿਆ, ਸਾਰੀਆਂ ਖਬਰਾਂ ਖੁਬਰਾਂ ਇਹੀ ਉਹਦੇ ਤੱਕ ਪਹੁੰਚਾਉਂਦਾ, ਤੇ ਜਦੋਂ ਦੀ ਉਹ ਗਈ ਆ ਨਾ ਤੇ ਇਹਦੇ ਨਾਲ ਵਲੌਗ ਵੀ ਇਹੀ ਬਣਾਈ ਜਾਂਦਾ। ਤੇ ਉਹਨੂੰ ਦੇਖ ਲਓ, ਸ਼ਰੇਆਮ ਹੀ ਗੱਪ ਮਾਰੀ ਜਾਂਦਾ, ਕਹਿੰਦਾ ਡਾਕਟਰ ਸਾਹਿਬ ਉਹਨੂੰ ਕਿਸੇ ਨੂੰ ਮਿਲਣ ਨਹੀਂ ਦਿੰਦੇ ਪਏ। ਉਹ ਕੰਜਰਾ, ਕਿਉਂ ਤੂੰ ਸ਼ਰੇਆਮ ਗੱਪ ਮਾਰੀ ਜਾਂਦਾ? ਸਾਰਾ ਪਿੰਡ ਤਾਂ ਉਹਦੇ ਸਰਾਣੇ ਬੈਠਾ ਹੋਇਆ। ਯਾਰ ਵੈਸੇ ਨਾ ਇਹਨਾਂ ਸਭ ਨੇ ਇਹ ਡਰਾਮਾ ਹੀ ਕੀਤਾ ਸੀ ਇਹ, ਕਿਉਂਕਿ ਇਹਨਾਂ ਨੂੰ ਵਿਊ ਆਉਣੇ ਬੰਦ ਹੋ ਗਏ ਸੀ, ਦਸ ਪੰਦਰਾਂ ਹਜ਼ਾਰ ਵਿਊ ਆਉਂਦੇ ਸੀ, ਤੇ ਇਸ ਵੀਡੀਓ ਦੇਖੋ ਸਿੱਧੇ ਦੋ ਲੱਖ ਵਿਊ ਹੋ ਗਏ।
Cheating cheating.
ਕੇ ਵਿਖਾਉਣਾ ਆ ਵੀ ਮਤਲਬ ਕਿੰਨੀ ਕੁ ਦਰਦ ਹੁੰਦੀ, ਮਹਿਸੂਸ ਕਰਕੇ ਜਿੱਦਾਂ ਦੱਸਦਾ ਵੀ ਕਿੰਨੀ ਕੁ ਦਰਦ ਆ ਵੀ। ਹੋਰ ਕੋਈ ਦਿੱਕਤ ਨਹੀਂ, ਪਰੇਸ਼ਾਨੀ ਨਹੀਂ, ਬਸ ਮਤਲਬ ਇੱਥੇ ਥੋੜੀ ਦਰਦ ਹੁੰਦੀ ਛਾਤੀ ਵਿੱਚ, ਬਾਕੀ ਕੋਈ ਏਡਾ ਮਸਲਾ ਨਹੀਂ ਹੈ ਕੋਈ। ਬਾਕੀ ਐਵੇਂ ਝੂਠ ਹੀ ਕਹਿ ਦਾਂ ਵੀ ਆਊਂ ਜਾਊਂ, ਬਸ ਛਾਤੀ 'ਚ ਦਰਦ ਹੁੰਦੀ ਆ ਐਦਾਂ ਐਦਾਂ ਕਰਕੇ, ਬਸ ਇੰਨੀ ਕੁ ਦਰਦ ਹੁੰਦੀ।
ਆਹ ਦੇਖ ਲਓ ਅੱਜ ਕੱਲ ਦੇ ਨੌਜਵਾਨ, ਮਾੜੀ ਸਕੂਟਰੀ ਤੋਂ ਸੱਟ ਵੱਜ ਗਈ ਤੇ ਦੇਖ ਲਓ ਕਿਵੇਂ ਬੁੰਦਲੇ ਪਿਆ। ਆਹ ਦੇਖੋ ਯਾਰ ਸਕੂਟਰੀ, ਤੁਸੀਂ ਤੁਸੀਂ ਆਪੇ ਅੰਦਾਜ਼ਾ ਲਾ ਲਓ ਕਿੰਨੀ ਕੁ ਸੱਟ ਵੱਜੀ ਹੋਣੀ ਆ ਤੇ ਉੱਤੋਂ ਉੱਠਦਾ ਦੇਖੋ ਕਿਵੇਂ ਪਿਆ, ਜਿਵੇਂ ਜਵਾਕ ਜੰਮ ਕੇ ਹਟਿਆ ਹੁੰਦਾ। ਉਹ ਯਾਰ ਇੰਨੇ ਨਖਰੇ ਤਾਂ ਜਵਾਕ ਜੰਮਣ ਵਾਲੀ ਬੁੜੀ ਵੀ ਨਹੀਂ ਕਰਦੀ। ਚਲੋ ਯਾਰ ਦਫਾ ਕਰੋ ਇਸ ਬੋਂਗੇ ਨੂੰ। ਹੁਣ ਹੁਣ ਆਪਾਂ ਅਗਲੇ ਟੌਪਿਕ ਤੇ ਚੱਲਦੇ ਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਜਾਂਦੇ ਪਏ ਹਾਂ ਜਲੰਧਰ ਨੂੰ ਜੀ। ਅੱਜ ਮੇਰੀ ਵੱਡੀ ਭੈਣ ਦੇ ਪ੍ਰਾਹੁਣੇ ਦਾ ਐਕਸੀਡੈਂਟ ਹੋ ਗਿਆ ਜੀ ਤੇ ਬਹੁਤ ਹੀ ਜ਼ਿਆਦਾ ਕਾਹਲੀ ਦੇ ਵਿੱਚ ਆ ਤੇ
ਇੱਕ ਆ ਮਾਣ ਹਸਤੀ ਨੂੰ ਦੇਖ ਲਓ, ਬਿਕਰਮ, ਆਖੇ ਮੇਰੀ ਵੱਡੀ ਭੈਣ ਦੇ ਪ੍ਰਾਹੁਣੇ ਦਾ ਐਕਸੀਡੈਂਟ ਹੋ ਗਿਆ। ਉਹ ਜਿਹੜੇ ਹਿਸਾਬ ਨਾਲ ਤੂੰ ਇੱਕ ਹੱਥ ਨਾਲ ਫੋਨ ਫੜ ਰੱਖਿਆ ਨਾ, ਲੱਛਣ ਤਾਂ ਤੇਰੇ ਵੀ ਐਕਸੀਡੈਂਟ ਵਾਲੀ ਆ। ਓਏ ਉਹਨਾਂ ਦਾ ਪਤਾ ਤਾਂ ਤੂੰ ਕੀ ਲੈਣ ਜਾਣਾ, ਲੱਗਦਾ ਉਹਨਾਂ ਨੂੰ ਤੇਰਾ ਪਤਾ ਲੈਣ ਆਉਣਾ ਪੈਣਾ।
ਗੱਡੀ ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਪਏ ਅਸੀਂ, ਕਿਉਂਕਿ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੋਈ ਪਈ ਆ ਤੇ ਸਾਨੂੰ ਕੋਈ ਵੀ ਜ਼ਿਆਦਾ ਕੁਛ ਨਹੀਂ ਸੁਝਿਆ ਹੈ।
ਵਧੀਆ ਕੰਮ, ਨਾਲੇ ਪਤਾ ਲਾ ਲਓ, ਨਾਲੇ
ਹੋ ਯਾਰ, ਜਿੰਨੀ ਤੇਜ਼ ਇਹ ਪਤੰਦਰ ਗੱਡੀ ਚਲਾਈ ਜਾਂਦਾ, ਮੈਨੂੰ ਲੱਗਦਾ ਇਹਨਾਂ ਨੂੰ ਵੀ ਗੱਡੀ ਚਾੜੂਗਾ। ਉਹ ਤੋਂ ਕਹਿੰਦੀ ਪਈ ਆ ਸਾਨੂੰ ਕੁਛ ਨਹੀਂ ਸੁਝਿਆ। ਅੱਛਾ, ਤੇ ਵਲੌਗ ਬਣਾਉਣਾ ਸੁੱਝ ਗਿਆ ਹੈ। ਉਹ ਮੈਂ ਇਹਨਾਂ ਦੀ ਭੈਣ ਤੇ ਹੈਰਾਨ ਆ ਬਈ ਇਹ ਤੁਹਾਡਾ ਦੁੱਖ ਦੁੱਖ ਵੰਡਾਉਣ ਨਹੀਂ ਆਈ ਜਾਂਦੇ, ਉਹ ਇਹਨਾਂ ਨੂੰ ਤਾਂ ਨਵਾਂ ਕੰਟੈਂਟ ਮਿਲ ਗਿਆ ਵਲੌਗ ਬਣਾਉਣ ਲਈ।
ਇਹ ਨਹੀਂ ਟਿਕਦਾ। ਜਦੋਂ ਦੇ ਅਸੀਂ ਆਏ ਆ ਨਾ ਇੱਥੇ, ਇੱਕ ਮਿੰਟ ਨਹੀਂ ਇਸ ਮੁੰਡੇ ਨੇ ਸਾਨੂੰ ਟਿਕਣ ਦਿੱਤਾ, ਤੇ ਬਿਗਰਨ ਨੂੰ ਤਾਂ ਇਹ ਜ਼ਿਆਦਾ ਹੀ ਸਤਾਉਂਦੇ ਅੱਜ।
ਆਹ ਦੇਖ ਲਓ ਇਹਨਾਂ ਦੇ ਲੱਛਣ ਬਈ ਬੰਦਾ ਪੁੱਛਣ ਵਾਲਾ ਹੋਵੇ, ਤੁਸੀਂ ਉਹਦਾ ਪਤਾ ਲੈਣ ਆਏ ਹੋ ਕਿ ਇੱਥੇ ਪਿਕਨਿਕ ਮਨਾਉਣ ਆਏ ਹੋ? ਓਏ ਉਹਦੇ ਕੋਲੇ ਜਾ ਕੇ ਬੈਠੋ, ਕੋਈ ਦੁੱਖ ਸੁੱਖ ਵੰਡਾਓ। ਓਏ ਆਉਣ ਲੱਗੇ ਤਾਂ ਇਹਨਾਂ ਨੇ ਬੂਥੇ ਐ ਬਣਾ ਰੱਖੇ ਸੀ ਵੀ ਹਸਪੀਟਲ ਵੜਦੀ ਵੈਣ ਪਾਉਣ ਲੱਗ ਜਾਣਗੇ, ਤੇ ਅੱਧਾ ਘੰਟਾ ਰੁਕੇ ਤੇ ਨਾਲ ਦੀ ਨਾਲ ਚੱਲਦੇ ਵੀ ਬਣੇ।
ਹਾਂਜੀ ਜੀ, ਅਸੀਂ ਹੁਣ ਨਿਕਲ ਚੁੱਕੇ ਹਾਂ ਹਸਪੀਟਲ ਤੋਂ ਤੇ ਦੀਦੀ ਹੁਣੀ ਆ ਗਏ ਸੀਗੇ।
ਉਹ ਹੁਣ ਇਹ ਘਰੇ ਚੱਲਿਆ ਤੇ ਜਾਂਦੇ ਹੋਏ ਦੇਖੋ ਕੀ ਜਬਲੀਆਂ ਮਾਰਦੇ ਜਾਂਦੇ ਆ।
ਤੁਹਾਡੀ ਆਲੂ ਵਾਲੇ ਪਰੌਂਠੇ।
Oh my God, it's not a Samsung.
ਅੱਛਾ, ਮੇਰੀ ਫੇਵਰੇਟ ਚੀਜ਼ ਕੀ ਆ? ਫੇਵਰੇਟ ਚੀਜ਼ ਪੁੱਛਿਆ ਮੈਂ, ਕੀ ਆ?
ਆਹ ਦੇਖ ਲਓ ਮੇਰੇ ਸਾਲੇ ਅਨਪੜ੍ਹ ਹੀ ਏ। ਉਹ ਇਹਨੂੰ ਤਾਂ ਅਨਪੜ੍ਹ ਵੀ ਨਹੀਂ ਕਹਿ ਸਕਦੇ, ਅਨਪੜ੍ਹਾਂ ਨੂੰ ਫਿਰ ਵੀ ਬੋਲਣ ਦੀ ਅਕਲ ਹੁੰਦੀ ਆ। ਓਏ ਉਹ ਕਹਿੰਦੀ ਵੀ ਤੁਹਾਡੇ ਫੇਵਰੇਟ ਆ ਆਲੂ ਵਾਲੇ ਪਰੌਂਠੇ, ਤੇ ਉਹ ਕਹਿੰਦੀ ਮੇਰੇ ਕੀ ਆ? ਅੱਗੋਂ ਕਹਿੰਦਾ ਟੱਟੀ। ਅੱਗੋਂ ਉਹ ਵੀ ਉਹਨੂੰ ਕਹਿੰਦੀ ਮੈਂ ਫੇਵਰੇਟ ਪੁੱਛਿਆ, ਮਤਲਬ ਕਿ ਇਹ ਵੀ ਕੁਛ ਹੈਗੀ ਉਹਦੇ ਲਈ।
ये है मेरे वाइफ, आप सभी इनको जानते ही होंगे, बहुत हार्ड वर्क करते हैं, इनकी वजह से ही आज हम यहाँ तक पहुँचे हैं।
ਓਏ ਸਿੱਧਰਾ ਆ, ਅੱਜ ਕਿਹੜਾ ਸਟੇਸ਼ਨ ਫੜੀ ਖੜਾ? ਪੰਜਾਬੀ ਸਹੀ ਤਰ੍ਹਾਂ ਆਉਂਦੀ ਨਹੀਂ ਤੇ ਹਿੰਦੀ ਨੂੰ ਮੂੰਹ ਮਾਰੀ ਜਾਂਦਾ। ਕਹਿੰਦਾ ਇਸਕੀ ਵਜ੍ਹਾ ਸੇ ਮੈਂ ਆਜ ਯਹਾਂ ਤੱਕ ਪਹੁੰਚਾ ਹੂੰ। ਪਹੁੰਚਣ ਨੂੰ ਬੜਾ ਤੂੰ ਹਿਮਾਲਿਆ ਤੇ ਪਹੁੰਚ ਗਿਆ। ਪਹਿਲਾਂ ਵੀ ਘਰੇ ਹੀ ਧੱਕੇ ਖਾਂਦਾ ਸੀ ਤੇ ਹੁਣ ਵੀ ਘਰੇ ਹੀ ਧੱਕੇ ਖਾਈ ਜਾਂਦਾ।
पिछली मैं मेरी पाँच पाँच छः साल की जर्नी को जब मैं देखता हूँ ना, तो मैं एक बिल्कुल शून्य था। जब से ये मेरी लाइफ में आए हैं, मेरी लाइफ बिल्कुल एकदम से चेंज हो चुकी है।
ਓਏ ਹੁਣ ਕਿਹੜਾ ਤੂੰ ਅੰਬਾਨੀ ਬਣ ਗਿਆ? ਉਹ ਵਿਆਹ ਤੋਂ ਪਹਿਲਾਂ ਕੰਜਰਾ ਤੂੰ ਸਹੀ ਸੀ, ਹੁਣ ਤੂੰ ਆਪ ਵੀ ਗਾਲਾਂ ਖਾਨਾ ਤੇ ਆਪਦੀ ਘਰ ਵਾਲੀ ਨੂੰ ਵੀ ਖਵਾਉਣਾ।
बहुत ज़्यादा गर्मी है, इसलिए इससे थोड़ी भूख भी कम हो जाएगी।
ਇਕਨੂਰ ਸਿੰਘ ਗਿਆ ਸਕੂਲ।
ਟੇਸਟੀ।
ਓ ਯਾਰ, ਇਹ ਵਿੰਗੇ ਨੂੰ ਦੇਖ ਕੇ ਮੈਨੂੰ ਸੱਚੀ ਇੰਨਾ ਗੁੱਸਾ ਚੜਦਾ ਨਾ, ਜਦੋਂ ਵੀ ਕੋਈ ਖਾਣ ਪੀਣ ਵਾਲੀ ਚੀਜ਼ ਹੋਊਗੀ ਨਾ, ਪਹਿਲਾਂ ਤਾਂ ਮੂੰਹ ਕਰ ਲੂ ਸੂਰ ਤਰ੍ਹਾਂ ਐ, ਤੇ ਫਿਰ ਉਹਨੂੰ ਚੱਬਦਾ ਦੇਖੋ ਕਿਵੇਂ ਆ, ਇੰਨਾ ਖੜਕਾ ਕਰਦਾ ਨਾ ਇਹ, ਭਾਵਾਂ ਦੀ ਇਹਨੂੰ ਪਾਣੀ ਦਾ ਗਲਾਸ ਦੇ ਦਿਓ, ਉਹ ਵੀ ਕੰਜਰ ਨੇ ਚੱਬ ਕੇ ਲੰਘਾਉਣਾ।
ਆ ਬਾਈ ਹੁਣੀ ਦੇਖ।
ਕਹਿਣੀ ਸੀ ਕਿ ਉਹਨਾਂ ਨੇ ਸਾਰੀ ਉਮਰ ਛੜੇ ਰਹਿਣਾ ਸੀ ਬਈ ਵਿਆਹ ਤਾਂ ਗੁਰੂਆਂ ਪੀਰਾਂ ਸਾਰਿਆਂ ਦੇ ਹੋਏ ਆ। ਹੁਣ ਆਪਾਂ ਤੁਹਾਨੂੰ ਡਿਟੇਲ 'ਚ ਪੂਰੀ ਸਮਝਾ ਨਹੀਂ ਸਕਦੇ ਕਿਉਂਕਿ ਆਪਾਂ ਵੀ ਕੋਈ ਜ਼ਿਆਦਾ ਵੱਡੇ ਵਿਦਵਾਨ ਨਹੀਂ, ਮੈਂ ਵੀ ਤੁਹਾਡੇ ਵਰਗਾ ਹੀ ਆ। ਬਾਕੀ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜੇ ਤੁਸੀਂ ਵੀਡੀਓ ਨੂੰ ਸਪੋਰਟ ਕਰਦੇ ਹੋ ਤਾਂ ਫੇਰ ਹੀ ਦਿਲ ਕਰਦਾ ਹੋਰ ਵੀਡੀਓ ਲੈ ਕੇ ਆਵਾਂ ਜਲਦੀ ਤੋਂ ਜਲਦੀ। ਤੇ
ਬਿਲਕੁਲ ਜੀ।
ਵਾਕਈ ਵੈਸੇ ਹੁੰਦਾ ਏਦਾਂ ਹੀ ਹੈ, ਜਦੋਂ ਨਾ ਸਾਡੇ ਵੀ ਭੈਣ ਭਰਾ ਸਾਨੂੰ ਪਿਆਰ ਬਹੁਤਾ ਦੇਣ ਨਾ, ਤਾਂ ਫੇਰ ਸਾਡਾ ਜ਼ਿਆਦਾ ਦਿਲ ਕਰਦਾ ਜ਼ਿਆਦਾ ਅੱਛੀ ਬਣਾਈਏ, ਹਨਾ।
ਆ ਦੇਖੋ ਜੀ, ਇਸੇ ਤਰ੍ਹਾਂ ਹੀ ਹੈ, ਜਿੰਦਾ ਜਿਹੜਾ ਕੰਮ ਹੈਗਾ ਉਹਨੂੰ ਉਹਦੇ 'ਚ ਜਦੋਂ ਮੁਹੱਬਤ ਮਿਲੇਗੀ, ਉਹਦੇ 'ਚ ਉਹਨੂੰ ਸਪੋਰਟ ਮਿਲੇਗੀ, ਤੇ ਡੈਫੀਨੇਟਲੀ ਉਹ ਆਪਣੇ ਕੰਮ ਨੂੰ ਅੱਛੇ ਤਰੀਕੇ ਦੇ ਨਾਲ ਕਰੇਗਾ।
ਹਾਂਜੀ ਹਾਂਜੀ ਬਿਲਕੁਲ।
ਤੇ ਉਹ ਵੀਰੇ ਨੇ ਵੀ ਤੇ ਸਹੀ ਵਧੀਆ ਕੰਮ ਕੀਤਾ ਨਾ, ਉਹਨੇ ਕਿਹਾ ਵਿਊ ਰੁਕ ਗਏ ਨੇ, ਚਲੋ ਐਕਸੀਡੈਂਟ ਦੀ ਵੀਡੀਓ ਪਾ ਲੈਂਦੇ।
ਅੱਛਾ, ਕੈਸੀ ਗੱਲ ਏ, ਉਹ ਕਹਿੰਦਾ ਉਹਨਾਂ ਨੂੰ ਦਸ ਬਾਰਾਂ ਹਜ਼ਾਰ ਵਿਊ ਆਉਣ ਲੱਗੇ ਸੀ, ਠੀਕ
ਹਾਂ।
ਹੂੰ।
ਹੈ, ਉਹਨਾਂ ਨੇ ਐਕਸੀਡੈਂਟ ਵਾਲਾ ਕੰਟੈਂਟ ਪਾਇਆ ਤੇ ਉਹਨਾਂ ਨੂੰ ਦੋ ਲੱਖ ਵਿਊ ਪੈ ਗਏ।
ਦੋ ਲੱਖ ਵਿਊ ਪੈ ਗਏ
ਕਿ ਆ
ਉਹ ਪੰਜ ਦਿਨਾਂ ਚ ਦੇਖਿਆ ਸੀ ਪੰਜ ਲੱਖ ਆ ਗਿਆ ਸੀਗਾ।
ਮਤਲਬ।
ਅੱਜ ਕੱਲ ਇਹੀ ਹੈ ਕਿ ਅੱਛਾ, ਜਿਹਨੂੰ ਅਹ, ਨਾ ਵਿਊ ਪੈਂਦੇ ਹੋਣ, ਉਹ ਕੋਈ ਨਾ ਕੋਈ ਕੰਟੈਂਟ ਘਰ ਦਾ ਝੂਠਾ ਹੀ ਬਣਾ ਲੈਂਦਾ।
ਵਾਹ। ਹਾਂ, ਮਤਲਬ ਹੁਣ ਆਪਾਂ ਨੂੰ ਵੀ ਕੁਛ ਏਦਾਂ ਹੀ ਕਰਨਾ ਪੈਣਾ।
ਹੂੰ।
ਨਹੀਂ ਨਹੀਂ, ਆਪਾਂ ਨੂੰ ਬੜੀ ਆਪਾਂ ਨੂੰ ਆਪਣੀ ਆਵਾਮ ਬਹੁਤ ਪਿਆਰ ਕਰਦੀ, ਸਾਡੇ ਲਈ ਇੰਨਾ ਪਿਆਰ ਹੀ ਕਾਫੀ ਹੈ ਜਿਹੜਾ ਅਹ, ਹੈਗਾ ਤੇ ਰੀਅਲ ਬੇਸ ਤੇ ਹੈਗਾ ਨਾ।
ਹਾਂਜੀ। ਅੱਛਾ, ਮੈਂ ਹੈਰਾਨ ਦੇਖ ਕੇ ਮਾੜੀ ਜਿਹੀ ਘਰੀਚਾਂ ਜਿਹੀਆਂ ਆਈਆਂ ਵਾ ਤੇ ਕਿੱਦਾਂ ਮੈਂ ਕਿਹਾ ਬੈੱਡ ਫੜ ਕੇ ਬਹਿ ਗਿਆ। ਮੈਂ ਕਿਹਾ ਮੇਰੇ ਮੁੰਡੇ ਤੇ ਰੋਜ਼ ਇੰਨੀਆਂ ਸੱਟਾਂ ਲੱਗਦੀਆਂ, ਉਹਨੇ ਕਦੀ ਨੀ ਕਿਹਾ ਹਾਏ ਮੰਮਾ ਮੇਰੇ ਸੱਟ ਲੱਗੀ ਇੰਨੀ।
ਤੇ ਹੋ ਜਾਂਦਾ ਜੀ, ਤੁਹਾਨੂੰ ਕਿ ਹੁਣ ਫੇਕ ਕੰਟੈਂਟ ਹੈ ਨਾ, ਦੋ ਚਾਰ ਰਗੜਾਂ ਲਵਾ ਲਈਆਂ ਨੇ।
ਨਹੀਂ ਨਹੀਂ, ਉਹ ਉਹਨੇ ਦੱਸ ਰਿਹਾ ਨਾ ਕਿ ਉਹਦੀ ਜਿਹੜੀ ਬੇਗਮ ਹੈ ਉਹ ਰੁੱਸ ਕੇ ਚਲੀ ਗਈ ਆਪਣੇ ਮੇਕੇ।
ਆ ਪਹਿਲੇ ਉਹਨਾਂ ਨੂੰ ਵਿਊ ਆਉਂਦੇ ਸੀ ਤੇ ਹੁਣ ਉਹਨਾਂ ਨੂੰ ਵਿਊ ਘਟ ਗਏ ਹੋਏ ਨੇ।
ਤੇ ਪਹਿਲੇ ਵਿਊ ਆਉਂਦੇ ਸੀਗੇ ਤੇ ਉਹ ਚਲੀ ਗਈ, ਉਹਨੇ ਕਿਹਾ ਹੁਣ ਕੋਈ ਨਾ ਕੋਈ ਤਰੀਕਾ ਤੇ ਵਿਚਲਾ ਕੋਈ ਸ਼ਾਰਟਕਟ ਲੱਭਾਂ। ਫਿਰ ਉਹਨੇ ਕਿਹਾ ਸ਼ਾਰਟਕਟ ਇਹੀ ਹੈ ਕਿ ਆਪਣੇ ਆਪ ਨੂੰ ਸਕੂਟਰੀ ਮਾਰੀ ਉਹਨੇ, ਭਾਵੇਂ ਕੰਧ 'ਚ ਆਪ ਹੀ ਮਾਰ ਲਈ ਹੋਵੇ।
ਤੋਬਾ। ਅੱਛਾ, ਆ ਦੇਖੋ ਭੈਣ ਨੂੰ, ਵੱਡੀ ਭੈਣ ਨੂੰ ਤੇ ਐਕਸੀਡੈਂਟ ਹੋਇਆ ਵਾ ਤੇ ਉਹ ਦੇਖ ਲਾ, ਉਹ ਅਗਲੇ ਉਹਨਾਂ ਨੂੰ ਪਈ ਉਹਨੂੰ ਵਲੋਗ ਬਣਾਉਂਦੀ ਪਈ ਹੋਈ ਆ।
ਉਹ ਭਾਵੇਂ ਆਪ।
ਨਹੀਂ, ਇੰਨੀ ਟੈਨਸ਼ਨ ਵਿੱਚ ਕੋਈ ਮੋਬਾਇਲ ਫੜਨ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ, ਉਦੋਂ ਬੜਾ ਸੋਹਣਾ ਵਲੋਗ ਬਣਾਉਂਦੇ।
ਹਾਂ, ਉਹ ਪਿਕਨਿਕ ਮਨਾ ਰਹੇ।
ਅੱਛਾ, ਵਾਪਸੀ ਦੇਖਿਆ ਕਿੱਦਾਂ ਹਾਸਿਆਂ ਖਾੜੀਆਂ ਹੋਣ ਡਈਆਂ।
ਦੇਖੋ ਜੀ, ਕੰਟੈਂਟ ਹਰ ਬੰਦੇ ਨੇ ਕੰਟੈਂਟ ਬਣਾ ਲਿਆ ਨਾ, ਉਹਨੂੰ ਜਿਸ ਕੰਟੈਂਟ ਤੇ ਜ਼ਿਆਦਾ ਵਿਊ ਮਿਲਦਾ ਉਸੇ ਕੰਟੈਂਟ ਤੇ ਚੜ ਗਿਆ ਹੈ।
ਹਾਂ, ਬਿਲਕੁਲ।
ਲੋ ਜੀ, ਐਸੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਸਾਨੂੰ ਤੇ ਬਹੁਤ ਵਧੀਆ ਲੱਗੀ ਵੀਡੀਓ, ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਸ 'ਚ ਜ਼ਰੂਰ ਦੱਸਣਾ।
ਬਿਲਕੁਲ।
ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਦੇ ਆ ਨਵੀਂ ਵੀਡੀਓ 'ਚ, ਉਦੋਂ ਤੱਕ ਰੱਖੋ ਆਪਣਾ ਖਿਆਲ, ਅੱਲਾ ਹਾਫਿਜ਼।
ਸਬਸਕ੍ਰਾਈਬ। ਰੱਬ ਰਾਖਾ।